ਮੱਤੀ 3 ਔਰ ਉਸ ਦਾ 2 ਵਚਨ, ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਔਰ ਮੱਤੀ 3:8, ਤੋਬਾ ਯੋਗ ਫਲ ਲਿਆਓ। ਹੁਣ ਧਿਆਨ ਦੇ ਨਾਲ ਇਹ ਗੱਲ ਨੂੰ ਸੁਣਨਾ। ਤੋਬਾ ਕਰੋ, ਤੋਬਾ ਕੀ? ਤੋਬਾ ਆਪਣੇ ਮਨ ਨੂੰ ਪਰਮੇਸ਼ਵਰ ਦੀ ਇੱਛਾ ਸਵੀਕਾਰ ਕਰਨ ਦੇ ਲਈ ਤਿਆਰ ਕਰਨਾ, ਆਪਣੇ ਮਨ ਨੂੰ ਐਸਾ ਬਣਾਉਣਾ ਕਿ ਉਹ ਪਰਮੇਸ਼ਵਰ ਦੀ ਇੱਛਾ ਨੂੰ ਸਵੀਕਾਰ ਕਰ ਰਿਹਾ ਹੈ। ਜੇ ਤੁਹਾਡਾ ਮਨ ਪਰਮੇਸ਼ਵਰ ਦੀ ਇੱਛਾ ਨੂੰ ਸਵੀਕਾਰ ਨਹੀਂ ਕਰ ਰਿਹਾ, ਤਾਂ ਸਮਝ ਲਓ ਕਿ ਤੁਹਾਡਾ ਮਨ ਤੋਬਾ ਦੀ ਅਵਸਥਾ ਦੇ ਵਿੱਚ ਬਿਲਕੁਲ ਵੀ ਨਹੀਂ ਹੈ। ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਪਾਪ ਨਾ ਕਰੋ ਔਰ ਨਾ ਕਰਵਾਓ। ਮੱਤੀ 5 ਔਰ ਉਸ ਦੀ 32 ਦੇ ਵਿੱਚ ਸਾਫ਼ ਹੈ, ਉਸ ਦੇ ਵਿੱਚ ਪਾਪ ਕਰਾਉਣ ਬਾਰੇ ਲਿਖਿਆ ਗਿਆ ਹੈ। ਤੁਸੀਂ ਸ਼ਰਾਬ ਨਾ ਪੀਂਦੇ ਹੋਵੋਗੇ, ਪਰ ਦੂਸਰਿਆਂ ਨੂੰ ਤੇ ਪਿਆਈ। ਤੁਸੀਂ ਨਸ਼ਾ ਨਾ ਖਾਧਾ ਹੋਏਗਾ, ਪਰ ਦੂਸਰਿਆਂ ਨੂੰ ਤੇ ਖਵਾਇਆ। ਤੁਸੀਂ ਜਨਾਹਕਾਰੀ ਨਾ ਕੀਤੀ ਹੋਏਗੀ, ਪਰ ਕਿਸੇ ਨੂੰ ਤੇ ਜਨਾਹਕਾਰੀ ਦੇ ਵਿੱਚ ਨੰਬਰ ਦੇ ਕੇ ਪਾਇਆ। ਇਹ ਗੱਲ ਨੂੰ ਧਿਆਨ ਦੇ ਨਾਲ ਸਮਝ ਲਓ, ਸਿਰਫ ਪਾਪ ਕਰਨਾ ਹੀ ਨਹੀਂ, ਪਾਪ ਕਰਵਾਉਣਾ ਵੀ ਨਹੀਂ ਆ। ਜੇ ਤੁਸੀਂ ਪਾਪ ਕਰਵਾ ਰਹੇ ਹੋ ਤਾਂ ਤੁਸੀਂ ਵੀ ਓਨਾ ਹੀ ਹਿੱਸੇਦਾਰ ਹੋ। ਨਾ ਪਾਪ ਕਰੋ ਤੇ ਨਾ ਪਾਪ ਕਰਵਾਓ। ਮੱਤੀ 5 ਔਰ 32 ਨੂੰ ਪੜ੍ਹ ਲੈਣਾ। ਮੱਤੀ ਔਰ ਉਸ ਦਾ 11 ਔਰ 19 ਦੇ ਵਿੱਚ ਲਿਖਿਆ ਕਿ ਗਿਆਨ ਕਰਮਾਂ ਨਾਲ ਸਿੱਧ ਹੁੰਦਾ ਹੈ। ਕਿੰਨੇ ਜਾਣਿਆਂ ਨੂੰ ਪਤਾ ਇੱਥੇ ਕਿ ਯੀਸ਼ੂ ਮਸੀਹ ਸਾਡੇ ਲਈ ਮਰਿਆ? ਕਿੰਨੇ ਜਾਣਿਆਂ ਨੂੰ ਪਤਾ? ਕਿੰਨੇ ਜਾਣਿਆਂ ਨੂੰ ਪਤਾ ਕਿ ਯੀਸ਼ੂ ਮਸੀਹ ਸਾਡੇ ਲਈ ਮਰਿਆ? ਕਿੰਨੇ ਜਾਣਿਆਂ ਨੂੰ? ਸਭ ਨੂੰ ਪਤਾ। ਤੁਹਾਨੂੰ ਸਭ ਨੂੰ ਇਹ ਗਿਆਨ ਤਾਂ ਹੈ, ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਮਰਿਆ। ਜਦ ਤੱਕ ਤੁਸੀਂ ਇਸ ਗਿਆਨ ਦੇ ਉੱਤੇ ਕੰਮ ਨਹੀਂ ਕਰੋਗੇ, ਇਹ ਗਿਆਨ ਤੁਹਾਨੂੰ ਬਚਾ ਨਹੀਂ ਸਕਦਾ, ਕਿਉਂਕਿ ਨਿਹਚਾ ਕਰ ਔਰ ਨਿਹਚਾ ਸੁਣਨ ਦੇ ਨਾਲ ਕੀਤੀ ਜਾਂਦੀ। ਔਰ ਤੁਸੀਂ ਸੁਣਿਆ ਹੈ ਕਿ ਯੀਸ਼ੂ ਨੇ ਸਾਡੇ ਲਈ ਆਪਣੀ ਜਾਨ ਦਿੱਤੀ। ਯੀਸ਼ੂ ਮਸੀਹ ਨੇ ਜਦ ਤੁਹਾਡੇ ਲਈ ਜਾਨ ਦਿੱਤੀ, ਤੁਸੀਂ ਸੁਣ ਚੁੱਕੇ ਹੋ, ਤੁਹਾਡੇ ਕੋਲ ਇਹ ਜਾਣਕਾਰੀ ਹੈ। ਔਰ ਜਦ ਤੱਕ ਤੁਸੀਂ ਇਸ ਜਾਣਕਾਰੀ ਦੇ ਉੱਤੇ ਕੰਮ ਨਹੀਂ ਕਰੋਗੇ, ਬਪਤਿਸਮਾ ਨਹੀਂ ਲਓਗੇ, ਆਪਣੇ ਚਾਲ ਨੂੰ ਨਹੀਂ ਸੁਧਾਰੋਗੇ, ਇਹ ਗਿਆਨ ਵਿਅਰਥ ਹੈ ਔਰ ਤੁਹਾਨੂੰ ਇਹ ਗਿਆਨ ਨਹੀਂ ਬਚਾਏਗਾ ਜਦ ਤੱਕ ਗਿਆਨ ਦੇ ਉੱਤੇ ਕੰਮ ਨਾ ਕੀਤਾ ਜਾਏ। ਯਕੂਬ ਦੀ ਪੋਥੀ ਔਰ ਉਸ ਦਾ ਦੂਜਾ ਵਚਨ, ਦੁਸ਼ਟ ਆਤਮਾ ਵੀ ਨਿਹਚਾ ਕਰਦੀਆਂ ਨੇ। ਤੂੰ ਨਿਹਚਾ ਕਰਦਾ ਹੈ ਕਿ ਪਰਮੇਸ਼ਵਰ ਇੱਕ ਹੈ ਔਰ ਇਹ ਗੱਲ ਸੱਚ ਹੈ ਔਰ ਚੰਗੀ ਹੈ, ਪਰ ਦੁਸ਼ਟ ਆਤਮਾ ਵੀ ਕਹਿੰਦੀਆਂ ਨੇ ਕਿ ਉਹ ਪਰਮੇਸ਼ਵਰ ਇੱਕ ਹੈ। ਉਹ ਵੀ ਇਸ ਗੱਲ ਨੂੰ ਮੰਨਦੀਆਂ ਨੇ। ਤੁਹਾਡੇ ਮੰਨਣ ਔਰ ਸ਼ੈਤਾਨ ਦੇ ਮੰਨਣ 'ਚ ਸਿਰਫ ਇੰਨਾ ਹੀ ਫਰਕ ਹੈ, ਜੇ ਤੁਸੀਂ ਆਗਿਆਕਾਰਿਤਾ ਕਰੋ ਔਰ ਉਸ ਕੰਮ ਦੇ ਉੱਤੇ ਜੋ ਗਿਆਨ ਤੁਹਾਡੇ ਕੋਲ ਹੈ, ਉਸ ਗਿਆਨ ਦੇ ਉੱਤੇ ਤੁਸੀਂ ਚੱਲੋ, ਤਦ ਹੀ ਤੁਹਾਡੇ ਔਰ ਸ਼ੈਤਾਨ ਦੇ ਵਿੱਚ ਫਰਕ ਹੋਏਗਾ। ਤਦ ਹੀ ਤੁਸੀਂ ਇਹ ਗੱਲ ਨੂੰ ਸਮਝ ਲਓ ਤੇ ਜਾਣ ਲਵੋ। ਤੁਹਾਡਾ ਗਿਆਨ ਵਿਅਰਥ ਹੈ ਜਦ ਤੱਕ ਤੁਸੀਂ ਉਸ ਗਿਆਨ ਦੇ ਉੱਤੇ ਕੰਮ ਨਾ ਕਰੋ। ਕਿੰਨੇ ਜਾਣਿਆਂ ਨੂੰ ਪਤਾ ਕਿ ਬਾਈਬਲ ਪੜ੍ਹਨੀ ਜ਼ਰੂਰੀ ਹੈ? ਕਿੰਨੇ ਜਾਣਿਆਂ ਨੂੰ ਪਤਾ? ਕਿੰਨੇ ਇਸ ਦੇ ਉੱਤੇ ਕੰਮ ਕਰਦੇ ਨੇ? ਕਿੰਨੇ ਇਸ ਦੇ ਉੱਤੇ ਕੰਮ ਕਰ ਰਹੇ ਨੇ? ਤੁਹਾਡਾ ਗਿਆਨ ਵਿਅਰਥ ਹੈ ਜਦ ਤੱਕ ਤੁਸੀਂ ਇਸ ਗਿਆਨ ਦੇ ਉੱਤੇ ਕੰਮ ਨਹੀਂ ਕਰੋਗੇ। ਤੁਹਾਡਾ ਗਿਆਨ ਤੁਹਾਡੇ ਕਰਮਾਂ ਦੇ ਨਾਲ ਸਿੱਧ ਹੁੰਦਾ ਹੈ।
ਤੁਹਾਨੂੰ ਕਿੰਨਿਆਂ ਨੂੰ ਪਤਾ ਕਿ ਜਨਾਹਕਾਰੀ ਨਹੀਂ ਕਰਨੀ? ਔਰ ਤਦ ਵੀ ਜੇ ਤੁਸੀਂ ਜਨਾਹਕਾਰੀ ਨੂੰ ਪ੍ਰਮੋਟ ਕਰਦੇ ਹੋ ਤੇ ਜਨਾਹਕਾਰੀ ਕਰਦੇ ਹੋ, ਤੇ ਸਮਝ ਲਵੋ ਕਿ ਤੁਹਾਡਾ ਗਿਆਨ ਵਿਅਰਥ ਹੈ। ਗਿਆਨ ਕਰਮਾਂ ਦੇ ਨਾਲ ਸਿੱਧ ਹੁੰਦਾ ਹੈ। ਮੱਤੀ 11:19 ਚ ਪੜ੍ਹ ਲਿਓ। ਜਦ ਤੱਕ ਤੁਹਾਨੂੰ ਗਿਆਨ ਤਾਂ ਹੈ, ਤੁਹਾਨੂੰ ਗਿਆਨ ਹੈ ਵਰਤ ਰੱਖਣੇ, ਤੁਹਾਨੂੰ ਗਿਆਨ ਤਾਂ ਹੈ ਬਾਈਬਲ ਪੜ੍ਹਨੀ ਹੈ, ਪ੍ਰਾਰਥਨਾ ਕਰਨੀ ਹੈ, ਪਰ ਕਿੰਨੇ ਤੁਸੀਂ ਇਸ ਦੇ ਉੱਤੇ ਕੰਮ ਕਰ ਰਹੇ ਹੋ? ਕੀ ਮੈਂ ਤੁਹਾਨੂੰ ਇਹ ਪ੍ਰਚਾਰ ਕਰਾਂ ਕਿ ਬਾਈਬਲ ਪੜ੍ਹੋ, ਕੀ ਤੁਸੀਂ ਇਹ ਗੱਲ ਨਹੀਂ ਜਾਣਦੇ? ਦੱਸੋ ਕਿ ਇਹ ਗੱਲ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਬਾਈਬਲ ਪੜ੍ਹਨੀ ਹੈ, ਪ੍ਰਾਰਥਨਾ ਕਰਨੀ, ਰੋਜ਼ੇ ਰੱਖਣੇ, ਤੁਸੀਂ ਇਹ ਗੱਲ ਨੂੰ ਨਹੀਂ ਜਾਣਦੇ? ਕਿ ਤੁਸੀਂ ਕਦੇ ਇਸ ਦਾ ਪ੍ਰਚਾਰ ਨਹੀਂ ਸੁਣਿਆ? ਤੁਸੀਂ ਸੁਣਿਆ ਹੈ, ਪਰ ਤੁਸੀਂ ਇਹ ਨਹੀਂ ਸੁਣਿਆ ਕਿ ਗਿਆਨ ਬਿਨਾਂ ਕਰਮਾਂ ਤੋਂ ਵਿਅਰਥ ਹੈ। ਜਦ ਤੱਕ ਗਿਆਨ ਕਰਮ ਹੁੰਦੇ ਨੇ, ਤਦ ਹੀ ਗਿਆਨ ਸਿੱਧ ਹੁੰਦਾ ਹੈ। ਗਿਆਨ ਆਪਣੇ ਨੂੰ ਸਿੱਧ ਕਰੋ, ਆਪਣੇ ਗਿਆਨ ਜੋ ਤੁਸੀਂ ਰੱਖਦੇ ਹੋ, ਬਾਈਬਲ ਪੜ੍ਹਨੀ, ਪ੍ਰਾਰਥਨਾ ਕਰਨੀ। ਪਰ ਫਿਲਿੱਪੀਆਂ ਉਸ ਦਾ 2 ਵਚਨ ਚ ਲਿਖਿਆ, 2 ਅਧਿਆਇ ਦੇ ਵਿੱਚ, ਜਿੱਥੋਂ ਤੱਕ ਤੂੰ ਉੱਪੜ ਚੁੱਕਾ ਹੈ ਉਸ ਦੇ ਅਨੁਸਾਰ ਚੱਲ। ਜਿੱਥੋਂ ਤੱਕ ਤੁਸੀਂ ਗਿਆਨ ਪਾ ਲਿਆ ਹੈ, ਉਸ ਗਿਆਨ ਦੇ ਅਨੁਸਾਰ ਚੱਲਦਾ ਜਾ। ਜਦ ਤੱਕ ਤੁਸੀਂ ਜੋ ਗਿਆਨ ਪਾਇਆ, ਕੀ ਫਾਇਦਾ ਤੁਹਾਡੇ ਗਿਆਨ ਹੋਏ ਦਾ ਕਿ ਤੋਬਾ ਕਰੋ, ਬਪਤਿਸਮਾ ਲਓ, ਜੇ ਤੁਸੀਂ ਲਈ ਨਹੀਂ ਤੇ? ਇਹ ਤੁਹਾਡਾ ਗਿਆਨ ਸਿੱਧ ਨਹੀਂ ਹੈ। ਤੁਹਾਡਾ ਗਿਆਨ ਤਦ ਹੀ ਪੂਰਨ ਹੋਏਗਾ ਜਦ ਤੁਸੀਂ ਪਰਮੇਸ਼ਵਰ ਦੇ ਉਸ ਗਿਆਨ ਦੇ ਉੱਤੇ ਚੱਲੋਗੇ। ਯੂਹੰਨਾ 3:16, ਪਰਮੇਸ਼ਰ ਨੇ ਜਗਤ ਦੇ ਨਾਲ ਕੀ ਕੀਤਾ? ਪਿਆਰ ਕੀਤਾ। ਔਰ ਤੁਸੀਂ, ਅਸੀਂ ਕਿੰਨਾ ਕੁ ਪਰਮੇਸ਼ਰ ਦੇ ਨਾਲ ਪਿਆਰ ਕਰਦੇ ਹਾਂ? ਔਰ ਇਹ ਕੰਮਾਂ ਤੋਂ ਹੀ ਸਾਬਿਤ ਹੁੰਦਾ ਹੈ ਕਿ ਅਸੀਂ ਪਰਮੇਸ਼ਰ ਦੇ ਨਾਲ ਕਿੰਨਾ ਪਿਆਰ ਕਰਦੇ ਹਾਂ। ਇਹ ਗਿਆਨ ਤੋਂ ਸਾਬਿਤ ਨਹੀਂ ਹੋਏਗਾ, ਕਿਉਂਕਿ ਤੁਹਾਡਾ ਗਿਆਨ, ਸੱਚ ਜਾਣੋ, ਤੁਹਾਡਾ ਗਿਆਨ ਵਿਅਰਥ ਹੈ ਜਦ ਤੱਕ ਤੁਸੀਂ ਉਸ ਗਿਆਨ ਦੇ ਉੱਤੇ ਕੰਮ ਨਹੀਂ ਕਰੋਗੇ। ਤੁਹਾਨੂੰ ਗਿਆਨ ਹੈ ਬਾਈਬਲ ਪੜ੍ਹਨੀ ਹੈ, ਤੁਹਾਨੂੰ ਗਿਆਨ ਹੈ, ਤੁਹਾਨੂੰ ਸਭ ਨੂੰ ਪਤਾ, ਪਰ ਕਿੰਨੇ ਇਸ ਗਿਆਨ ਦੇ ਉੱਤੇ ਕੰਮ ਕਰ ਰਹੇ ਨੇ? ਜਦ ਤੱਕ ਤੁਸੀਂ ਇਸ ਗਿਆਨ ਦੇ ਉੱਤੇ ਕੰਮ ਨਹੀਂ ਕਰੋਗੇ, ਇਹ ਗਿਆਨ ਤੁਹਾਡੇ ਲਈ ਕਿਸੇ ਤਰ੍ਹਾਂ ਵੀ ਲਾਭਦਾਇਕ ਨਹੀਂ ਹੋਏਗਾ। ਮਰਕੁਸ 16:16 ਦੇ ਵਿੱਚ ਲਿਖਿਆ, ਨਿਹਚਾ ਕਰੇ ਅਤੇ ਬਪਤਿਸਮਾ ਲੇ। ਸੁਣਨ ਤੋਂ ਨਿਹਚਾ ਆਂਦੀ, ਸੁਣ ਲਿਆ, ਨਿਹਚਾ ਹੋ ਗਈ। ਹੁਣ ਨਿਹਚਾ ਉੱਤੇ ਕਿੰਨਾ ਕੁ ਕੰਮ ਕੀਤਾ? ਕਿੰਨੇ ਇੱਥੇ ਨੇ ਜਿਨ੍ਹਾਂ ਨੇ ਬਪਤਿਸਮਾ ਲਿਆ? ਕੀ ਬਪਤਿਸਮਾ ਦੇ ਯੋਗ ਚਾਲ ਚੱਲੀ? ਮੱਤੀ 3:8 ਨੂੰ ਧਿਆਨ ਨਾਲ ਪੜ੍ਹ ਲਿਓ, ਸਾਫ਼ ਲਿਖਿਆ। ਕੀ ਤੁਸੀਂ ਤੋਬਾ ਦੇ ਯੋਗ ਚਾਲ ਚੱਲੀ? ਜੇ ਤੁਸੀਂ ਤੋਬਾ ਦੇ ਯੋਗ ਚਾਲ ਨਹੀਂ ਚੱਲ ਰਹੇ, ਤੇ ਕੀ ਤੁਹਾਡਾ ਗਿਆਨ ਤੁਹਾਡੇ ਲਈ ਲਾਭਦਾਇਕ ਸਾਬਤ ਹੋਏਗਾ? ਗਿਆਨੀ ਹੋਣਾ ਜ਼ਰੂਰੀ ਨਹੀਂ, ਗਿਆਨ ਦੇ ਉੱਤੇ ਕੰਮ ਕਰੋ। ਜੋ ਤੁਹਾਡੇ ਕੋਲ ਜਿੱਥੋਂ ਤੱਕ ਉੱਪੜ ਚੁੱਕੇ ਹੋ, ਜਿੰਨਾ ਗਿਆਨ ਤੁਹਾਡੇ ਕੋਲ ਹੈਗਾ ਨਾ, ਉਸ ਗਿਆਨ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਕੋਲ ਬਾਈਬਲ ਪੜ੍ਹਨ ਦਾ ਗਿਆਨ ਤੇ ਬਾਈਬਲ ਪੜ੍ਹੋ। ਤੁਹਾਨੂੰ ਪਤਾ ਪ੍ਰਾਰਥਨਾ ਕਰਨੀ ਤੇ ਪ੍ਰਾਰਥਨਾ ਕਰੋ, ਕਿਉਂ ਨਹੀਂ ਕਰਨੀ?
ਹਰ ਵਿਅਕਤੀ ਨੂੰ ਪਤਾ ਕਿ ਨਸ਼ਾ ਨਹੀਂ ਕਰਨਾ, ਹਰ ਵਿਅਕਤੀ ਨੂੰ ਪਤਾ, ਕਰਨ ਵਾਲੇ ਨੂੰ ਵੀ ਪਤਾ। ਕਿਉਂ ਨਹੀਂ ਉਹ ਰੋਕ ਪਾਉਂਦਾ ਆਪਣੇ ਆਪ ਨੂੰ? ਕਿਉਂਕਿ ਉਸਨੇ ਆਪਣੇ ਗਿਆਨ ਤੇ ਜਦੋਂ ਕੰਮ ਕਰਨਾ ਸੀ, ਉਸ ਨੂੰ ਕੀਤਾ ਨਹੀਂ। ਕਿਉਂਕਿ ਜਦੋਂ ਉਹਨੂੰ ਗਿਆਨ ਸੀ ਕਿ ਨਸ਼ਾ ਨਹੀਂ ਕਰਨਾ, ਆਪਣੇ ਨਸ਼ੇ ਵਾਲੇ ਯਾਰ ਬਣਾ ਲਏ, ਆਪਣੇ ਗਿਆਨ ਦੇ ਉੱਤੇ ਕੰਮ ਨਹੀਂ ਕੀਤਾ। ਜਦੋਂ ਪਤਾ ਸੀ ਜਨਾਹਕਾਰੀ ਕਰਨਾ ਪਾਪ ਹੈ, ਗਲਤ ਰਿਸ਼ਤੇ ਰੱਖਣਾ ਪਾਪ ਹੈ, ਤਾਂ ਆਪਣੇ ਆਪ ਨੂੰ ਰੋਕਿਆ ਕਿਉਂ ਨਹੀਂ? ਕਿਉਂ ਨਹੀਂ ਆਪਣੇ ਗਿਆਨ ਦੇ ਉੱਤੇ ਕੰਮ ਕੀਤਾ? ਗਿਆਨ ਹੋਣਾ ਜ਼ਰੂਰੀ ਨਹੀਂ। ਬਪਤਿਸਮਾ ਲੈ ਕੇ ਬਪਤਿਸਮੇ ਦੇ ਯੋਗ ਚਾਲ ਵੀ ਚੱਲੋ, ਔਰ ਜੇ ਨਹੀਂ ਬਪਤਿਸਮਾ ਲਿਆ ਤਦ ਵੀ ਤੁਸੀਂ ਉਹੋ ਜਿਹੇ ਹੀ ਹੋ, ਕਿਉਂਕਿ ਨਰਕ ਦੇ ਅਧਿਕਾਰੀ ਉਹੀ ਹੋਣਗੇ ਜਿਨ੍ਹਾਂ ਨੇ ਯੀਸ਼ੂ ਮਸੀਹ ਨੂੰ ਨਹੀਂ ਜਾਣਿਆ। ਸਵਰਗ ਦਾ ਰਾਜ ਨੇੜੇ। ਕਿਸ ਦਾ ਰਾਜ ਨੇੜੇ ਹੈ? ਪਰਮੇਸ਼ਵਰ ਯਹੋਵਾ ਦਾ ਰਾਜ ਨੇੜੇ ਹੈ, ਜਿਸ ਧਰਤੀ ਦੇ ਉੱਤੇ 1000 ਸਾਲ ਦੇ ਲਈ ਹੋਗਾ। ਇਹ ਜ਼ਿੰਦਗੀ 70, 80, 50, 60 ਜਿੰਨੀ ਵੀ, ਇਹ ਜ਼ਿੰਦਗੀ ਨਿਰਧਾਰਤ ਕਰੇਗੀ ਤੁਸੀਂ ਸਵਰਗ ਜਾਣਾ ਕਿ ਨਰਕ ਜਾਣਾ। ਇਹੀ ਜ਼ਿੰਦਗੀ ਤੁਹਾਨੂੰ ਸਵਰਗ ਲੈ ਕੇ ਜਾਏਗੀ, ਇਹੀ ਜ਼ਿੰਦਗੀ ਤੁਹਾਨੂੰ ਨਰਕ ਲੈ ਜਾਏਗੀ। ਇਹ ਜ਼ਿੰਦਗੀ ਦਾ ਹਰ ਦਿਨ ਤੁਹਾਨੂੰ ਨਰਕ ਦੇ ਵੱਲ ਖਿੱਚੇਗਾ, ਹਰ ਦਿਨ ਤੁਹਾਨੂੰ ਸਵਰਗ ਦੇ ਵੱਲ ਖਿੱਚੇਗਾ। ਹਰ ਦਿਨ ਸਲੀਬ ਚੁੱਕਣ ਦਾ ਇਹੀ ਮਤਲਬ ਹੈ। ਹਰ ਦਿਨ ਆਪਣੀ ਜ਼ਿੰਦਗੀ ਜੀਵੋ ਸਵਰਗ ਦੇ ਵੱਲ ਦੌੜਦੇ ਹੋਏ। ਇਹੀ ਦੌੜ ਪੌਲੁਸ ਨੇ ਦੌੜੀ, ਇਹੀ ਦੌੜ ਸਾਨੂੰ ਦੌੜਨ ਦੀ ਲੋੜ ਹੈ। ਆਪਣੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਸਵਰਗ ਦੇ ਵੱਲ ਕਦਮ ਪੁੱਟਦੇ ਚਲੇ ਜਾਓ। ਕੀ ਫਾਇਦਾ ਸਾਰੇ ਗਿਆਨ ਪ੍ਰਾਪਤ ਕਰੇ ਦਾ, ਜਿਸ ਗਿਆਨ ਦੇ ਉੱਤੇ ਚੱਲਣਾ ਹੀ ਨਹੀਂ ਤੇ? ਪਰਮੇਸ਼ਵਰ ਨੇ ਲਾਲ ਸਮੁੰਦਰ ਦੋ ਪਾਰ ਕਰ ਦਿੱਤਾ, ਸਾਰਾ ਕੁਝ ਦਿਖਾਇਆ, ਆਪਣਾ ਵਚਨ ਦਿੱਤਾ, ਪਰ ਉਹ ਵਚਨ ਉਹਨਾਂ ਦੇ ਲਈ ਵਿਅਰਥ ਠਹਿਰਿਆ। ਕਿਉਂ? ਕਿਉਂਕਿ ਉਹਨਾਂ ਨੇ ਉਸ ਵਚਨ ਦੇ ਉੱਤੇ ਕੰਮ ਨਹੀਂ ਕੀਤਾ, ਉਸ ਦਰਸ਼ਨ ਦੇ ਉੱਤੇ ਕੰਮ ਨਹੀਂ ਕੀਤਾ, ਉਹਨਾਂ ਨੇ ਨਹੀਂ ਸੋਚਿਆ। ਯਸ਼ਾਯਾ 1 ਦੇ ਵਿੱਚ ਪਤਾ ਕੀ ਲਿਖਿਆ? ਮੇਰੀ ਪਰਜਾ ਸੋਚਦੀ ਨਹੀਂ। ਪੜ੍ਹ ਲਿਓ, ਮੇਰੀ ਪਰਜਾ ਸੋਚਦੀ ਨਹੀਂ। ਨਹੀਂ ਸੋਚਦੇ ਲੋਕ ਕਿ ਅਸੀਂ ਨਰਕ ਜਾਵਾਂਗੇ, ਸਵਰਗ ਜਾਵਾਂਗੇ। ਨਹੀਂ ਸੋਚਦੇ ਲੋਕ। ਲੂਕਾ 16:8 ਦੇ ਵਿੱਚ ਇੱਕ ਧਨੀ ਦਾ ਇਖਤਿਆਰੀ ਇਨਸਾਨ ਸੀ, ਜੋ ਉਸਦਾ ਖਜ਼ਾਨਚੀ ਸੀ, ਔਰ ਉਸ ਦੇ ਉੱਤੇ ਆਰੋਪ ਲੱਗਾ ਕਿ ਇਹ ਤੇਰੇ ਸਾਰੇ ਮਾਲ ਧਨ ਨੂੰ ਉਡਾਉਂਦਾ ਹੈ। ਔਰ ਧਨੀ ਆਦਮੀ ਨੇ ਉਹਨੂੰ ਕਿਹਾ ਕਿ ਜੇ ਤੂੰ ਆਪਣੇ ਆਪ ਨੂੰ ਸਹੀ ਸਾਬਤ ਨਾ ਕੀਤਾ, ਤੇਰੇ ਕੋਲੋਂ ਇਖਤਿਆਰ ਲੈ ਲਿਆ ਜਾਏਗਾ। ਉਸਨੇ ਪਤਾ ਕੀ ਕੀਤਾ ਜਾ ਕੇ? ਉਸਨੇ ਰਾਜੇ ਦੇ ਜੋ ਧਨੀ ਆਦਮੀ ਸੀ, ਉਹਦੇ ਕਰਜ਼ਾਈਆਂ ਨੂੰ ਬੁਲਾਇਆ। ਜਿਹਦਾ 100 ਸੀ, ਉਹਨੂੰ ਕਿਹਾ 50 ਲਿਖ, ਜਿਹਦਾ 100 ਸੀ, 80 ਲਿਖ। ਉਹਨੇ ਸੋਚਿਆ ਕਹੀ ਤਾਂ ਮੇਰੇ ਕੋਲ ਵਾਹੀ ਜਾਣੀ ਨਹੀਂ, ਭਿੱਖਿਆ ਮੇਰੇ ਕੋਲ ਮੰਗੀ ਜਾਣੀ ਨਹੀਂ। ਉਸਨੇ ਤਾਂ ਇਹ ਸੋਚ ਕੇ ਕੀਤਾ ਕਿ ਮੈਂ ਜਿਨ੍ਹਾਂ ਨੂੰ ਕਰਜ਼ ਮਾਫ ਕਰਾਂਗਾ, ਇਹ ਮੈਨੂੰ ਆਪਣੇ ਘਰ ਦੇ ਵਿੱਚ ਸਥਾਨ ਦੇਣਗੇ। ਤਾਂ ਉਸ ਰਾਜੇ ਨੇ ਉਸ ਕਰਪਟ ਧਨੀ ਦਾ ਵੀ, ਜੋ ਉਸ ਕਰਪਟ ਇਖਤਿਆਰੀ ਸੀ, ਉਸ ਦਾ ਵੀ ਵਡਿਆਈ ਕੀਤੀ। ਤੇ ਯੀਸ਼ੂ ਮਸੀਹ ਨੇ ਅੱਗੇ ਪਤਾ ਕੀ ਲਿਖਿਆ? ਇਸ ਯੁੱਗ ਦੇ ਪੁੱਤਰ ਚਾਨਣ ਦੇ ਪੁੱਤਰਾਂ ਨਾਲੋਂ ਵੱਧ ਚਾਤਰ ਨੇ। ਉਸਨੇ ਸੋਚ ਲਿਆ ਕਿ ਭਿੱਖਿਆ ਮੇਰੇ ਕੋਲ ਮੰਗੀ ਨਹੀਂ ਜਾਣੀ, ਮੇਰਾ ਇਖਤਿਆਰ ਲੈ ਗਿਆ। ਤੁਹਾਡੀ ਜ਼ਿੰਦਗੀ ਅੱਜ ਚਲੀ ਜਾਏ, ਕਦੋਂ ਵੀ ਚਲੀ ਜਾਏ, ਤੁਹਾਡੇ ਕੋਲ ਹੈ ਪਲਾਨ?
ਹੈ ਪਲਾਨ? ਉਸ ਇਖਤਿਆਰੀ ਨੇ ਸੋਚ ਲਿਆ। ਇਸੇ ਲਈ ਲਿਖਿਆ ਗਿਆ, ਇਹ ਜਗਤ ਦੇ ਪੁੱਤਰ ਚਾਨਣ ਦੇ ਪੁੱਤਰਾਂ ਨਾਲੋਂ ਵੱਧ ਚਾਤਰ ਨੇ, ਕਿਉਂਕਿ ਉਸਨੇ ਸੋਚਿਆ ਜੇ ਮੇਰੀ ਨੌਕਰੀ ਚਲੀ ਗਈ ਤਾਂ ਮੈਂ ਕੀ ਕਰਾਂਗਾ, ਭਿੱਖਿਆ ਮੇਰੇ ਕੋਲ ਮੰਗੀ ਨਹੀਂ ਜਾਣੀ, ਕਹੀ ਮੇਰੇ ਕੋਲ ਵਾਹੀ ਨਹੀਂ ਜਾਣੀ। ਉਸਨੇ ਰਾਜੇ ਦੇ ਕਰਜ਼ਾਈਆਂ ਨੂੰ ਮਾਫ ਕਰਤਾ ਤਾਂ ਕਿ ਇਹ ਮੈਨੂੰ ਆਪਣੇ ਘਰ ਦੇ ਵਿੱਚ ਥਾਂ ਦੇ ਲੈਣਗੇ, ਮੈਨੂੰ ਸੁੱਖ ਦੀ ਰੋਟੀ ਮਿਲ ਜੂ। ਉਹਨੇ ਆਪਣਾ ਅੱਗੇ ਦਾ ਸੋਚਿਆ। ਇਹ ਜ਼ਿੰਦਗੀ ਜਿੰਨੀ ਵੀ ਹੈ, ਇਹ ਜ਼ਿੰਦਗੀ ਤੋਂ ਬਾਅਦ ਅਸਲੀ ਜ਼ਿੰਦਗੀ ਹੈ। ਸਵਰਗ ਨਰਕ ਤੁਹਾਡੀ ਇਸੇ 70 ਸਾਲ ਦੀ ਜ਼ਿੰਦਗੀ ਤੇ ਨਿਰਧਾਰਿਤ ਹੈ। ਤੁਸੀਂ ਕਿੱਦਾਂ ਆਪਣੀ ਇਹ ਜ਼ਿੰਦਗੀ ਜੀਵੋਗੇ, ਸਵਰਗ ਤੇ ਨਰਕ ਇਸੇ ਦੇ ਉੱਤੇ ਹੈ। ਬੋਲੋ ਪਾਪ ਦੇ ਉੱਤੇ। ਇਹ ਚਰਚ ਹਰ ਉਹ ਪਾਪ ਦੇ ਉੱਤੇ ਬੋਲੇਗਾ ਜਿਸ ਤੋਂ ਬੋਲਣ ਦੇ ਉੱਤੇ ਝਿਜਕਿਆ ਜਾਂਦਾ। ਨਸ਼ਾ ਵੇਚਣ ਵਾਲੇ, ਜਿਹੜਾ ਨਸ਼ਾ ਵੇਚਦਾ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵਿਅਕਤੀ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਜਾਂ ਇਹੋ ਜਿਹੀ ਤਬਾਹੀ ਦੇਖਣਗੇ ਜਿਹੜੀ ਕਦੀ ਨਹੀਂ ਦੇਖੀ ਗਈ, ਕਿਉਂਕਿ ਉਹ ਪਰਮੇਸ਼ਵਰ ਦੇ ਲੋਕਾਂ ਨੂੰ ਖਰਾਬ ਕਰਦੇ ਨੇ। ਨਸ਼ਾ ਵੇਚਣ ਵਾਲੇ, ਚਿੱਟਾ ਦੇਖਣ ਵਾਲੇ, ਇਹ ਸਿਰਫ ਚਾਰ ਲੋਕਾਂ ਦੇ ਵਿੱਚ ਕਹੀ ਜਾਣ ਵਾਲੀ ਗੱਲ ਨਹੀਂ, ਇਹ ਆਤਮਾ ਖੇਤਰ ਦੇ ਵਿੱਚ ਨਿਕਲ ਚੁੱਕੀ ਗੱਲ ਆ। ਕਿੰਨੀਆਂ ਦੁਸ਼ਟ ਆਤਮਾਵਾਂ ਨੇ ਸੁਣਿਆ ਔਰ ਕਿੰਨੇ ਸਵਰਗਦੂਤਾਂ ਨੇ ਸੁਣਿਆ, ਸਵਰਗ ਨੇ ਸੁਣਿਆ, ਕਿੰਨੀ ਨਰਕ ਨੇ ਸੁਣਿਆ। ਇਹ ਇੱਥੇ ਨਿਰਧਾਰਿਤ ਕਰਦਾ ਹੈ, ਨਾ ਕਿ ਅੱਗੇ 200 ਲੋਕ ਜਾਂ 300 ਲੋਕ ਬੈਠੇ ਨੇ। ਪਰਮੇਸ਼ਵਰ ਵੀ ਸੁਣਦਾ ਹੈ ਜਦ ਇਨਸਾਨ ਪ੍ਰਚਾਰ ਕਰਦਾ ਹੈ। ਆਪਣੇ ਆਪ ਨੂੰ ਦੇਖੋ, ਇਸ ਜ਼ਿੰਦਗੀ ਤੋਂ ਬਾਅਦ ਕੀ ਹੈ। ਨਾ ਪਾਪ ਕਰੋ ਤੇ ਨਾ ਕਰਵਾਓ। ਤੁਹਾਡੀ ਨਿੱਕਾ ਜਿਹਾ ਨੰਬਰ ਲਿਖ ਕੇ ਦਿੱਤਾ ਕਿਸੇ ਨੂੰ, ਜ਼ਿੰਦਗੀ ਖਰਾਬ ਕਰਤੀ ਕਿਸੇ ਨੂੰ, ਜ਼ਿੰਦਗੀ ਖਰਾਬ ਕਰ ਦੇਗਾ ਅਗਲੇ ਦੀ। ਤੁਹਾਡਾ ਪਾਪ ਕਰਾਣਾ ਓਨਾ ਹੀ ਉਹ ਤੋਂ ਵਧੀਕ ਸਜ਼ਾ ਪਾਏਗਾ। ਕਿਸੇ ਨੂੰ ਨਸ਼ਾ ਦੇਣਾ, ਕਿਸੇ ਨੂੰ ਨਸ਼ੇ ਦੇ ਉੱਤੇ ਲਾਣਾ ਸਭ ਤੋਂ ਖਤਰਨਾਕ ਚੀਜ਼ ਹੈ। ਭੁੱਲ ਜਾਣ ਉਹ ਲੋਕ ਜਿਹੜੇ ਨਸ਼ਾ ਵੇਚਦੇ ਨੇ ਕਿ ਉਹ ਬਚ ਜਾਣਗੇ। ਮੈਂ ਆਤਮਾ ਦੇ ਵਿੱਚ ਇਹ ਸ਼ਬਦ ਬੋਲਦਾ ਹਾਂ, ਉਹ ਤਬਾਹੀ ਨੂੰ ਵੇਖਣਗੇ 2 ਹਫ਼ਤਿਆਂ ਦੇ ਵਿੱਚ ਜੋ ਨਸ਼ਾ ਵੇਚਣਾ ਬੰਦ ਨਾ ਕਰਨ ਤੇ, ਕਿਉਂਕਿ ਉਹਨਾਂ ਦੇ ਕਰਕੇ ਘਰ ਉਜੜਦੇ ਨੇ ਔਰ ਉਹਨਾਂ ਦੇ ਕਰਕੇ। ਇਹ ਸਿਰਫ ਇਸ ਜਗ੍ਹਾ ਦੇ ਉੱਤੇ ਬੋਲੀ ਗਈ ਗੱਲ ਨਹੀਂ, ਇਹ ਪੂਰੇ ਆਤਮਾ ਸੰਸਾਰ ਦੇ ਵਿੱਚ ਬੋਲੀ ਗਈ ਗੱਲ ਹੈ। ਆਪਣੇ ਗਿਆਨ ਦਾ ਉਪਯੋਗ ਕਰੋ। ਜਿਹੜਾ ਗਿਆਨ ਤੁਹਾਨੂੰ ਮਿਲਿਆ ਹੈ, ਕਿਸੇ ਦੇ ਲਈ ਠੋਕਰ ਦਾ ਕਾਰਨ ਨਾ ਬਣੋ, ਕਿਸੇ ਇੱਕ ਦੇ ਲਈ ਵੀ। ਮੱਤੀ 18 ਦੇ ਵਿੱਚ, ਜੋ ਕੋਈ ਛੋਟਿਆਂ ਦੇ ਵਿੱਚੋਂ ਵੀ ਠੋਕਰ ਖਵਾ ਦੇ, ਉਸ ਲਈ ਚੰਗਾ ਹੁੰਦਾ ਆਪਣੇ ਗਲ 'ਚ ਪੱਥਰ ਪਾਉਂਦਾ ਵੱਡਾ ਔਰ ਸਮੁੰਦਰ ਦੇ ਵਿੱਚ ਡਿੱਗ ਜਾਂਦਾ।
ਅੱਜ ਤੋਂ ਇਹ ਗੱਲ ਨੂੰ ਸਮਝ ਲਓ। ਲੂਤ ਅਬਰਾਹਮ ਨੂੰ ਛੱਡ ਕੇ ਇੱਕ ਦੇਸ਼ ਦੇ ਵਿੱਚ ਚਲਾ ਗਿਆ ਜੋ ਪਾਪਮਈ ਦੇਸ਼ ਸੀ। ਉਸ ਇਨਸਾਨ ਨੇ, ਬਾਈਬਲ 'ਚ ਲਿਖਿਆ, ਉਹ ਧਰਮੀ ਹੋਣ ਦੇ ਕਰਕੇ ਵੀ, ਬਾਈਬਲ ਉਸ ਨੂੰ ਧਰਮੀ ਕਹਿੰਦੀ, ਪਰ ਉਸਨੇ ਦੁਸ਼ਟਾਂ ਦੀ ਸੰਗਤੀ ਨਹੀਂ ਛੱਡੀ। ਜਦ ਤੱਕ ਤੁਸੀਂ ਧਰਮੀ ਹੋ, ਭਾਵੇਂ ਜੋ ਮਰਜ਼ੀ ਹੋ, ਜਦ ਤੱਕ ਤੁਸੀਂ ਦੁਸ਼ਟਾਂ ਦੀ ਸੰਗਤੀ ਵਿੱਚ ਰਹੋਗੇ, ਇੱਕ ਨਾ ਇੱਕ ਦਿਨ ਉਹ ਚੀਜ਼ ਤੁਹਾਡੇ ਤੇ ਅਸਰ ਕਰੇਗੀ। ਲੂਤ ਸਾਰੀ ਜ਼ਿੰਦਗੀ ਖਰਾਬ, ਵੰਸ਼ ਖਰਾਬ, ਪਰਮੇਸ਼ਵਰ ਦੀ ਨਿਗਾਹ 'ਚ ਕਰਪਟ ਵਚਨ ਹੋ ਗਿਆ। ਐਸਾ ਪੁੱਤਰ ਪੈਦਾ ਹੋਏ ਜੋ ਪਰਮੇਸ਼ਵਰ ਦੇ ਯੋਗ ਨਹੀਂ ਸੀ। ਕਿਸੇ ਵੀ ਇਨਸਾਨ ਦੀ ਜੋ ਗਲਤ ਹੈ ਸੰਗਤੀ ਨਾ ਕਰੋ। ਸ਼ੁਕਰ ਕਰੋ ਇਕੱਲੇ ਸਵਰਗ 'ਚ ਚਲੇ ਜਾਇਓ, ਭੀੜ ਦੇ ਨਾਲ ਨਰਕ 'ਚ ਨਾ ਚਲੇ ਜਾਇਓ। 10 ਦੋਸਤਾਂ ਨਾਲੋਂ ਇਕੱਲੇ ਰਹਿਣਾ ਚੰਗਾ, ਜੇ 10 ਦੋਸਤ ਤੁਹਾਨੂੰ ਨਰਕ ਦੇ ਵਿੱਚ ਲੈ ਜਾਣ। 10 ਦੋਸਤਾਂ ਦੇ ਨਾਲੋਂ ਇਕੱਲੇ ਰਹਿਣਾ ਚੰਗਾ, ਜੇ 10 ਦੋਸਤ ਤੁਹਾਨੂੰ ਨਰਕ ਦੇ ਵਿੱਚ ਲੈ ਗਏ ਤਾਂ ਕੀ ਕਰੂਗਾ? ਐਸੀ ਜ਼ਿੰਦਗੀ ਬਤੀਤ ਕਰੋ ਕਿ ਜਦ ਯੀਸ਼ੂ ਮਸੀਹ ਆਏ, ਜੇ ਅਸੀਂ ਮਰ ਗਏ ਹੋਈਏ ਤੇ ਜੀ ਉੱਠੀਏ, ਜੇ ਜਿੰਦੇ ਹੋਈਏ ਤਾਂ ਤਾਂ ਉਠਾ ਲਏਗੀ। ਐਸੀ ਜ਼ਿੰਦਗੀ ਜੀਓ। ਭੁੱਲ ਜਾਓ ਸਾਰੀਆਂ ਚੀਜ਼ਾਂ ਕਿ ਧੋਖੇ 'ਚ ਨਾ ਰਹੋ। ਕੋਈ ਤੁਹਾਨੂੰ ਧੋਖੇ 'ਚ ਨਾ ਭਰਮਾ ਲੇ ਕਿ ਬਪਤਿਸਮਾ ਲੈ ਲਿਆ ਤਾਂ ਤੁਸੀਂ ਬਚਾਏ ਜਾਓਗੇ। ਬਪਤਿਸਮੇ ਯੋਗ ਚਾਲ ਚੱਲੋਗੇ ਤਦ ਤੁਸੀਂ ਬਚਾਏ ਜਾਓਗੇ। ਕੋਈ ਤੁਹਾਨੂੰ ਧੋਖੇ 'ਚ ਨਾ ਰੱਖੇ। ਜਦ ਤੱਕ ਤੁਸੀਂ ਗਿਆਨ ਦੇ ਉੱਤੇ ਕੰਮ ਨਹੀਂ ਕਰੋਗੇ, ਤੁਹਾਡਾ ਗਿਆਨ ਸਿੱਧ ਨਹੀਂ ਹੋਏਗਾ। ਤੋਬਾ ਕਰ ਲਓ, ਕਿਉਂ ਜੇ ਸਵਰਗ ਦਾ ਰਾਜ ਨੇੜੇ ਆਇਆ ਹੈ। ਮੈਂ ਮਸੀਹ ਦਾ ਏਲਚੀ, ਮੈਂ ਮਸੀਹ ਦਾ ਰਾਜਦੂਤ, ਮਸੀਹ ਦੇ ਵੱਲੋਂ ਬੇਨਤੀ ਕਰਦਾ ਕਿ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਕਰ ਲਓ। ਇਹੀ ਸ਼ਬਦ ਬਹੁਤ ਹੋਣਾ ਜ਼ਰੂਰੀ ਹੈ ਕਿ ਅਸੀਂ ਮਸੀਹ ਦੇ ਰਾਜਦੂਤ ਬਣ ਜਾਈਏ। ਮੇਲ ਮਿਲਾਪ ਕਰ ਲਓ। ਇਸ ਮੀਟਿੰਗ ਦੇ ਵਿੱਚ, ਇਸ ਚਰਚ ਦੇ ਜੋ ਵੀ ਹੋਏ, ਸਿਰਫ ਉਹਦਾ ਮਕਸਦ ਇੱਕ ਹੋਗਾ ਕਿ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਕਰ ਲਓ। ਜੇ ਤੁਸੀਂ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਨਹੀਂ ਕੀਤਾ ਇਸ ਸੰਸਾਰ ਦੇ ਵਿੱਚ, ਇਸ ਜੀਵਨ ਦੇ ਵਿੱਚ, ਤਾਂ ਅਗਲੇ ਜੀਵਨ 'ਚ ਪਰਮੇਸ਼ਵਰ ਨੂੰ ਕਿੱਦਾਂ ਦੇਖੋਗੇ? ਜੇ ਤੁਸੀਂ ਇਸ ਸੰਸਾਰ ਦੇ ਵਿੱਚ, ਇਸ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਰਿਜੈਕਟ ਕਰ ਚੁੱਕੇ, ਪਰਮੇਸ਼ਵਰ ਨੂੰ ਕਬੂਲ ਨਹੀਂ ਕਰਦੇ, ਤਾਂ ਪਰਮੇਸ਼ਵਰ ਤੁਹਾਨੂੰ ਮਰਨ ਤੋਂ ਬਾਅਦ ਕਿਵੇਂ ਕਬੂਲ ਕਰੇਗਾ? ਕਿਵੇਂ ਕਬੂਲ ਕਰੇਗਾ? 0% ਹੈ ਬਾਈਬਲ ਪੜ੍ਹਨੀ, 0% ਹੈ ਪ੍ਰਾਰਥਨਾ ਕਰਨੀ। ਨਹੀਂ ਨਾ ਪੜ੍ਹਨੀ ਆਂਦੀ ਬਾਈਬਲ, ਅੱਜ ਕੱਲ੍ਹ ਫੋਨਾਂ ਦੇ ਵਿੱਚ ਪੂਰੀ ਬਾਈਬਲ ਡਾਊਨਲੋਡ। ਆਪਣੇ ਕੁੜੀ ਮੁੰਡੇ ਕੋਲ ਅੱਧੇ ਘੰਟੇ ਲਈ ਫੋਨ ਲੈ ਲਓ, ਲਾ ਲਓ ਆਡੀਓ, 1 ਮਿੰਟ ਦੇ ਅੱਧੇ ਘੰਟੇ 'ਚ ਤੁਸੀਂ ਪ੍ਰਕਾਸ਼ਿਤ ਵਾਕਿਆ ਪੂਰਾ ਪੜ੍ਹ ਲੋਗੇ, ਸੁਣ ਲੋਗੇ। ਜਿਹੜਾ ਪੜ੍ਹ ਨਹੀਂ ਸਕਦਾ ਸੁਣੇ, ਔਰ ਜਿਹੜਾ ਸੁਣ ਵੀ ਨਹੀਂ ਨਾ ਸਕਦਾ ਉਹ ਕਿਸੇ ਦੇ ਕੋਲ ਬੈਠੇ ਧਿਆਨ ਨਾਲ, ਔਰ ਐਸਾ ਕੋਈ ਵੀ ਨਹੀਂ ਜਿਹੜਾ ਸੁਣ ਨਾ ਸਕੇ।
ਪਰਮੇਸ਼ਵਰ ਦਾ ਰਾਜ ਨੇੜੇ ਆ, ਔਰ ਉਸ ਰਾਜ ਦੇ ਵਿੱਚ ਕੌਣ ਜਾਣਗੇ? ਜਿਹੜੇ ਤੋਬਾ ਦੇ ਯੋਗ ਚਾਲ ਚੱਲਣਗੇ। ਪਰਮੇਸ਼ਵਰ ਨੇ ਤੁਹਾਡੇ ਨਾਲ ਪਿਆਰ ਕੀਤਾ, ਪਤਾ ਸਭ ਨੂੰ, ਪਰਮੇਸ਼ਵਰ ਨੇ ਪਿਆਰ ਕੀਤਾ, ਔਰ ਅਸੀਂ ਉਸ ਦੇ ਬਦਲੇ ਕੀ ਕਰ ਸਕਦੇ ਹਾਂ? ਅਸਾਂ ਉਹਦਾ ਬਦਲਾ ਨਹੀਂ ਚੁਕਾ ਸਕਦੇ। ਕੀ ਅਸੀਂ ਪਵਿੱਤਰਤਾਈ ਨਾਲ ਵੀ ਨਹੀਂ ਚੱਲ ਸਕਦੇ? ਕਿ ਸੰਸਾਰ ਦੀ ਯੁੱਗ ਦੀ ਪੀੜ੍ਹੀ ਨੂਹ ਨੂੰ ਦੇਖੋ, ਸਾਰੀ ਦੁਨੀਆ ਕਰਪਟ ਹੋ ਗਈ, ਸਾਰੀ ਦੁਨੀਆ ਪਾਪ ਨਾਲ ਭਰ ਗਈ, ਪਰ ਬੰਦੇ ਇਕੱਲੇ ਨੇ ਪਾਪ ਨਹੀਂ ਕੀਤਾ। ਸਾਰੀ ਦੁਨੀਆ, ਤੁਸੀਂ ਤਾਂ ਕਹਿੰਦੇ ਜੇ ਨਾ, ਇਹ ਲੋਕ ਇਸ ਸੰਸਾਰ ਵਿੱਚ ਕਹਿੰਦੇ ਨਾ, ਉਹ ਵੀ ਆ ਤੇ ਆ ਵੀ ਆ, ਤਾਂ ਪਰ ਬਾਈਬਲ ਆਖਦੀ ਸਾਰੀ ਦੁਨੀਆ 'ਚ ਪਾਪ, ਪਰ ਨੂਹ ਨੇ ਪਾਪ ਨਹੀਂ ਕੀਤਾ। ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਧਰਮੀ ਠਹਿਰਿਆ। ਦੁਨੀਆ ਵੱਲ ਦੇਖ ਕੇ ਨਾ ਚੱਲੋ, ਉਸ ਬਾਈਬਲ ਦੇ ਵੱਲ ਦੇਖੋ, ਉਸ ਪਰਮੇਸ਼ਵਰ ਦੇ ਵੱਲ ਵੇਖੋ, ਜਿਸ ਪਰਮੇਸ਼ਵਰ ਨੇ ਆਪਣਾ ਪੁੱਤਰ ਤੁਹਾਡੇ ਲਈ ਖੋਇਆ, ਉਸ ਪਰਮੇਸ਼ਵਰ ਨੇ ਜਿਸ ਨੇ ਆਪਣਾ ਪੁੱਤਰ ਤੁਹਾਡੇ ਲਈ ਖੋ ਕੇ ਆਪਣੀ ਜਾਨ ਤੁਹਾਡੇ ਲਈ ਦਿੱਤੀ। ਯਾਦ ਰੱਖੋ, ਬੱਕਰੇ ਛਤਰਿਆਂ ਦਾ ਲਹੂ ਜਦ ਵਹਾਇਆ ਜਾਂਦਾ ਸੀ ਨਾ, ਇੱਕ ਵਿਅਕਤੀ ਪਾਪ ਕਰਦਾ ਸੀ, ਪੱਥਰਾਂ ਨਾਲ ਮਾਰ ਦਿੱਤਾ ਜਾਂਦਾ ਸੀ। ਤਾਂ ਪਰਮੇਸ਼ਵਰ ਨੇ ਹੁਣ ਆਪਣੇ ਪੁੱਤਰ ਦਾ ਲਹੂ ਵਹਾਇਆ ਹੈ। ਜੇ ਯੁੱਗ 'ਚ ਕਿਰਪਾ ਬੜੀ ਆ ਨਾ, ਤੇ ਸਜ਼ਾ ਵੀ ਵਧੀਕ ਹੈ। ਪਰਮੇਸ਼ਵਰ ਆਉਣ ਵਾਲੇ ਸਮੇਂ 'ਚ ਜਦ ਉਹ ਦਿਨ ਆਏਗਾ, ਐਸੀ ਸਜ਼ਾ ਨੇ ਜੋ ਇਨਸਾਨ ਦੇ ਝੱਲਣ ਤੋਂ ਬਾਹਰ ਨੇ। ਆਪਣੀ ਜ਼ਿੰਦਗੀ ਦਾ ਸੋਚ ਲਓ ਕਿਸ ਤਰ੍ਹਾਂ ਜੀਣੀ, ਆਪਣੀ ਜ਼ਿੰਦਗੀ ਸੋਚ ਲਓ। ਯਸ਼ਾਇਆ 1 ਚੈਪਟਰ ਤੇ ਸਾਫ਼ ਲਿਖਿਆ, ਮੇਰੀ ਪਰਜਾ ਸੋਚਦੀ ਨਹੀਂ। ਨਹੀਂ ਸੋਚਦੇ ਕਿ ਸਾਨੂੰ ਬਾਈਬਲ ਪੜ੍ਹਨ ਦੀ ਲੋੜ ਹੈ, ਨਹੀਂ ਸੋਚਦੇ ਪ੍ਰਾਰਥਨਾ ਕਰਨ ਦੀ ਲੋੜ ਹੈ, ਔਰ ਨਹੀਂ ਸੋਚਦੇ ਕਿ ਸਾਨੂੰ ਪਵਿੱਤਰਤਾਈ ਦੇ ਵਿੱਚ ਰਹਿਣ ਦੀ ਲੋੜ ਹੈ। ਤੋਬਾ ਕਰਨ ਦਾ ਮਤਲਬ ਕੀ? ਪਰਮੇਸ਼ਰ ਦੀ ਇੱਛਾ ਨੂੰ ਸਵੀਕਾਰ ਕਰਨਾ। ਤੇ ਪਰਮੇਸ਼ਰ ਦੀ ਇੱਛਾ ਕੀ ਹੈ? ਤੁਹਾਡੀ ਪਵਿੱਤਰਤਾਈ। ਆਪਣੇ ਗਿਆਨ ਦੇ ਉੱਤੇ ਕੰਮ ਕਰੋ। ਜਿੰਨਾ ਗਿਆਨ ਤੁਹਾਡੇ ਕੋਲ ਹੈ, ਉਸ ਗਿਆਨ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਲਓ, ਕਿਉਂਕਿ ਪਰਮੇਸ਼ਵਰ ਨੇ ਆਪਣਾ ਪੁੱਤਰ ਖੋਇਆ ਹੈ, ਔਰ ਜੋ ਕੋਈ ਉਸਦੇ ਪੁੱਤਰ ਦਾ ਲਹੂ ਦਾ ਨਿਰਾਦਰ ਕਰੇਗਾ, ਪਰਮੇਸ਼ਵਰ ਉਸ ਨੂੰ ਬਖਸ਼ੇਗਾ ਨਹੀਂ। ਇਬਰਾਨੀਆਂ ਦੇ ਵਿੱਚ ਲਾਸਟ ਔਰ ਇਸ ਤੋਂ ਬਾਅਦ ਬੰਦ। ਬਾਈਬਲ ਦੇ ਵਿੱਚ ਲਿਖਿਆ, ਤੋਬਾ ਕਰ, ਕਿਉਂਕਿ ਸਵਰਗ ਦਾ ਰਾਜ ਨੇੜੇ ਆਇਆ। ਹੁਣ ਤੁਸੀਂ ਉਸ ਰਾਜ ਦੇ ਵਿੱਚ ਜਾਣਾ ਚਾਹੁੰਦੇ ਜਾਂ ਨਹੀਂ ਜਾਣਾ ਚਾਹੁੰਦੇ, ਤੁਹਾਡੇ ਉੱਤੇ। ਪਰਮੇਸ਼ਵਰ ਨੇ ਕਿਹਾ, ਮੈਂ ਤੁਹਾਡੇ ਅੱਗੇ ਜੀਵਨ ਤੇ ਮੌਤ ਰੱਖ ਦਿੰਦਾ ਹਾਂ। ਹੁਣ ਚੁਣਨਾ ਤੁਸੀਂ ਹੈ, ਸਵਰਗ ਚੱਲੋ ਤੇ ਨਰਕ ਚੱਲੋ। ਪਰ ਪਰਮੇਸ਼ਰ ਚਾਹੁੰਦਾ ਕਿ ਤੁਸੀਂ ਜੀਵਨ ਨੂੰ ਚੁਣੋ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜਿਵੇਂ ਮੁਰਗੀ ਬੱਚਿਆਂ ਨੂੰ ਇਕੱਠਾ ਕਰਦੀ, ਮੈਂ ਚਾਹਿਆ ਕਿ ਇਕੱਠਾ ਕਰ ਲਵਾਂ, ਪਰ ਤੁਸਾਂ ਨਾ ਚਾਹਿਆ। ਮਤਲਬ ਜਦ ਤੱਕ ਇਨਸਾਨ ਚਾਹੇਗਾ ਨਹੀਂ, ਯੀਸ਼ੂ ਮਸੀਹ ਉਸ ਦੇ ਨਾਲ ਜ਼ਬਰਦਸਤੀ ਕਰਕੇ ਉਸ ਨੂੰ ਆਪਣੇ ਲਪੇਟੇ ਦੇ ਵਿੱਚ ਨਹੀਂ ਲੈ ਲਏਗਾ। ਤੁਹਾਨੂੰ ਚਾਹਣਾ ਪੈਣਾ, ਤੁਹਾਨੂੰ ਉਸ ਮੁਰਗੀ ਦੇ ਕੋਲ, ਯੀਸ਼ੂ ਮਸੀਹ ਦੇ ਕੋਲ ਜਾਣਾ ਪੈਣਾ, ਤਾਂ ਜੋ ਤੁਸੀਂ ਬਚਾ ਲਏ ਜਾਓ। ਮਸੀਹ ਦੇ ਕੋਲ ਜਾਓ, ਤੁਸੀਂ ਬਚਾ ਲਏ ਜਾਓਗੇ।
ਤੋਬਾ ਕਰੋ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ। ਛੱਡ ਦਿਓ ਸਾਰੀਆਂ ਚੀਜ਼ਾਂ ਨੂੰ। ਇੱਕ ਸਲਾਹ ਦਿੰਨਾ, ਜੇ ਤੁਸੀਂ ਐਤਵਾਰ ਛੁੱਟੀ ਕਰਦੇ ਜੇ ਨਾ, ਸਵੇਰੇ ਕਿਤੇ ਨਾ ਜਾਇਆ ਕਰੋ, ਚਰਚੋਂ ਆਉਣ ਤੋਂ ਬਾਅਦ ਵੀ ਕਿਤੇ ਨਾ ਜਾਓ, ਉਸ ਦਿਨ ਪ੍ਰੇਅਰ ਕਰੋ। ਸਾਰੀ ਜ਼ਿੰਦਗੀ ਕਿਸੇ ਦੇ ਲਈ, ਕਦੀ ਕਿਸੇ ਦੇ ਲਈ, ਇੱਕ ਦਿਨ ਮਹੀਨੇ 'ਚ ਰੱਖ ਲਓ, ਸਾਰਾ ਦਿਨ ਪਰਮੇਸ਼ਰ ਨੂੰ। ਇੱਕ ਦਿਨ, ਇੱਕ ਦਿਨ ਮਹੀਨੇ ਦਾ। 29 ਦਿਨ ਸੰਸਾਰ ਦੇ ਲਈ ਜੀਂਦੇ ਆ ਔਰ ਇੱਕ ਦਿਨ ਪਰਮੇਸ਼ਰ ਦੇ ਲਈ ਸੋਚੋ ਜੀ ਸਕਦੇ ਹੋ? ਕਿੰਨਾ ਔਖਾ ਲੱਗਣਾ ਕਿ ਸੌਖਾ ਹੈ? ਜੀ ਕੇ ਵਿਖਾਇਓ ਜੇ ਸੌਖਾ ਹੈ। ਜੀਓ ਪਰਮੇਸ਼ਰ ਦੇ ਲਈ। ਇੱਕ ਦਿਨ ਕੱਢਣਾ, ਸਾਲ ਦੇ ਵਿੱਚ ਕਿੰਨੇ ਦਿਨ ਕੱਢਣੇ? 12 ਦਿਨ। ਇੱਕ ਦਿਨ ਕੋਈ ਕੰਮ ਨਹੀਂ, ਫੋਨ ਸਾਈਡ ਤੇ, ਪਰਮੇਸ਼ਰ ਬਸ। ਬਾਈਬਲ ਪੜ੍ਹੋ, ਪ੍ਰਾਰਥਨਾ ਕਰੋ, ਰੋਜ਼ਾ ਰੱਖ ਸਕਦੇ ਰੋਜ਼ਾ ਰੱਖ ਲਓ। ਕਰ ਸਕਦੇ? ਇੱਕ ਦਿਨ ਪਰਮੇਸ਼ਰ ਲਈ ਕੱਢਣਾ ਮਹੀਨੇ ਦਾ। ਦਿਹਾੜੀ ਯਾਦ ਆ ਜਾਣੀ, ਸਾਰਾ ਕੁਝ ਯਾਦ ਆ ਜਾਣਾ ਉਸ ਦਿਨ। ਯਾਦ ਕਰਿਓ ਉਸ ਦਿਨ ਕਿ ਯੀਸ਼ੂ ਨੇ ਆਪਣਾ ਲਹੂ ਵਹਾਇਆ, ਛੁੱਟੀ ਕਰ ਦੋਗੇ। ਨਾ ਭੁੱਲੋ ਕਿ ਯੀਸ਼ੂ ਨੇ ਆਪਣਾ ਲਹੂ ਵਹਾਇਆ ਹੈ। ਕਿਸੇ ਤਰੀਕੇ ਦੇ ਨਾਲ ਵੀ ਸਲੀਬ ਦੀ ਕਥਾ ਨੂੰ ਨਾ ਭੁੱਲੋ, ਕਿਉਂਕਿ ਜਿਸ ਦਿਨ ਤੁਸੀਂ ਸਲੀਬ ਦੀ ਕਥਾ ਨੂੰ ਭੁੱਲ ਗਏ, ਸਵਰਗ ਜਾਣ ਦਾ ਦਰਵਾਜ਼ਾ ਤੁਹਾਡੇ ਲਈ ਬੰਦ। ਸਲੀਬ ਹੀ ਤੁਹਾਨੂੰ ਸਵਰਗ ਦਾ ਰਾਹ ਪਾਉਂਦੀ ਹੈ। ਸਲੀਬ ਦੇ ਰਾਹੀਂ ਹੀ ਮਾਫੀ ਹੈ ਔਰ ਵਹੀ ਤੁਹਾਨੂੰ ਪਰਮੇਸ਼ਰ ਦੇ ਨੇੜੇ ਕਰਦੀ। ਜਿਸ ਦਿਨ ਸਲੀਬ ਤੁਹਾਡੇ ਮਨ ਚੋਂ ਨਿਕਲ ਗਈ, ਉਸ ਦਿਨ ਤੁਹਾਡਾ ਸਵਰਗ ਦਾ ਦਰਵਾਜ਼ਾ ਤੁਹਾਡੇ ਲਈ ਬੰਦ। ਪ੍ਰਾਰਥਨਾ ਕਰੋ, ਕਿਉਂਕਿ ਸਮਾਂ ਬੁਰਾ ਹੈ। ਕੋਈ ਨਹੀਂ ਜਾਣਦਾ ਕਿਸੇ ਵੀ ਗੱਲ ਨੂੰ, ਬਸ ਇੱਕ ਗੱਲ ਮੈਂ ਜਾਣਦਾ, ਜੇ ਤੁਸੀਂ ਆਪਣਾ ਮਹੀਨੇ ਦਾ ਇੱਕ ਦਿਨ ਹੀ ਸਾਰਾ ਪਰਮੇਸ਼ਰ ਦੇ ਲਈ ਕੱਢਣਾ ਸ਼ੁਰੂ ਕਰ ਦਿੱਤਾ, ਕਿਸੇ ਦਾ ਤਾਂ ਪਤਾ ਨਹੀਂ, ਤੁਸੀਂ ਸਵਰਗ 'ਚ ਜ਼ਰੂਰ ਜਾਓਗੇ, ਕਿਉਂਕਿ ਤੁਸੀਂ ਪਰਮੇਸ਼ਰ ਦੇ ਨਾਲ ਸਮਾਂ ਗੁਜ਼ਾਰਨਾ ਸ਼ੁਰੂ ਕਰ ਦੇਣਾ। ਤੋਬਾ ਕਰ ਲਓ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ, ਤੇ ਤੋਬਾ ਦੇ ਯੋਗ ਚਾਲ ਚੱਲੋ। ਕਿਸ ਕਿਸ ਨੂੰ ਪਤਾ ਬਾਈਬਲ ਪੜ੍ਹਨੀ ਚਾਹੀਦੀ? ਕਿਸ ਕਿਸ ਨੂੰ ਪਤਾ ਕਿ ਬਾਈਬਲ ਪੜ੍ਹਨੀ ਚਾਹੀਦੀ? ਕਿਸ ਕਿਸ ਨੂੰ ਪਤਾ ਕਿ ਬਾਈਬਲ ਪੜ੍ਹਨੀ ਚਾਹੀਦੀ? ਕਿਸ ਕਿਸ ਨੂੰ ਪਤਾ? ਸੁਣੋ ਹੰਸ, ਨਹੀਂ ਪਤਾ? ਪਤਾ? ਕਿਸ ਕਿਸ ਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ। ਹੁਣ ਇਸ ਗਿਆਨ ਦੇ ਉੱਤੇ ਕੰਮ ਕੌਣ ਕਰਦਾ? ਇਸ ਗਿਆਨ ਦੇ ਉੱਤੇ ਕੰਮ ਕੌਣ ਕਰਦਾ? ਕਿਸ ਕਿਸ ਨੂੰ ਨਹੀਂ ਪਤਾ ਕਿ ਪ੍ਰਾਰਥਨਾ ਕਰਨੀ ਚਾਹੀਦੀ ਕਿ ਨਹੀਂ? ਔਰ ਸਾਰਿਆਂ ਨੂੰ ਪਤਾ। ਔਰ ਇਸ ਗਿਆਨ ਦੇ ਉੱਤੇ ਤੁਸੀਂ ਕਿੰਨਾ ਕੰਮ ਕੀਤਾ? ਪਰਮੇਸ਼ਵਰ ਦੇ ਨੇੜੇ ਆਓ ਤਾਂ ਸਵਰਗ ਦੇ ਵਿੱਚ ਵੀ ਪਰਮੇਸ਼ਵਰ ਦੇ ਨੇੜੇ ਹੋਵੋਗੇ। ਜੇ ਜ਼ਮੀਨ ਤੋਂ ਪਰਮੇਸ਼ਵਰ ਤੋਂ ਦੂਰ, ਤਾਂ ਸਵਰਗ ਦੇ ਵਿੱਚ ਕਿਵੇਂ ਪਰਮੇਸ਼ਵਰ ਦੇ ਨੇੜੇ ਹੋਵੋਗੇ?